ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ Amarjit Joshi ਦੇ ਚੈਨਲ 'ਤੇ ਆਉਣ 'ਤੇ ਤੁਹਾਡਾ। ਭੈਣਾਂ, ਬੀਬੀਆਂ ਅਤੇ ਮੇਰੇ ਹਮ ਉਮਰ ਭੈਣਾਂ ਦਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅਤੇ ਲਓ, ਆਪਾਂ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖੀਏ, ਇਹੀ ਮੇਰੀ ਨਿਮਾਣੀ ਜਿਹੀ ਕੋਸ਼ਿਸ਼ ਹੈ। ਅਤੇ ਮੈਂ ਹਰ ਰੋਜ਼ ਤੁਹਾਨੂੰ ਕੋਈ ਜਿਹੋ ਜਿਹਾ ਵੀ ਮੈਨੂੰ ਠੀਕ ਲੱਗਦਾ ਹੈ ਨਾ, ਨਵਾਂ ਹੀ ਗੀਤ ਖੋਜ ਕਰਦੀ ਰਹਿੰਦੀ ਹਾਂ। ਅਤੇ ਕਹਿੰਦੇ ਆਪਣੇ ਵਿਰਸੇ ਦਾ ਜੋ ਕੁਛ ਸਾਡੇ ਸਮਾਜ 'ਚ ਵਾਪਰ ਰਿਹਾ, ਉਹੀ ਤੁਹਾਨੂੰ ਮੈਂ ਸੁਣਾਉਣ ਦੀ ਕੋਸ਼ਿਸ਼ ਕਰਦੀ ਹਾਂ। ਇਹ ਵਿਰਸਾ ਆਪਣੇ ਆਪ ਵਿੱਚ ਕਿਸੇ ਵੀ ਸਮਾਜ ਦੀ ਉਸ ਜਗ੍ਹਾ ਨੂੰ ਦਰਸਾਉਂਦਾ ਹੈ ਜਿਸ ਦੇ ਕਰਕੇ ਲੋਕਾਂ ਦੀ ਪਹਿਚਾਣ ਹੁੰਦੀ ਹੈ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨਾਲ ਜੁੜੀਆਂ ਰਹਿੰਦੀਆਂ ਨੇ, ਉਹ ਸਦਾ ਸਰਦਾਰੀ ਕਰਦੀਆਂ ਨੇ। ਇਹੋ ਜਿਹੀ ਕੌਮ ਹੈ ਪੰਜਾਬੀਆਂ ਦੀ। ਔਰ ਵਿਰਸਾ ਜੋ ਸਾਡੇ ਦਿਲਾਂ ਵਿੱਚ ਹੀ ਨਹੀਂ, ਸਗੋਂ ਸਾਡੀ ਰੂਹਾਂ ਵਿੱਚ ਵਸਿਆ ਹੋਇਆ ਹੈ। ਇਹ ਗੀਤ ਕੀ ਕਹਿੰਦਾ ਹੈ, ਇਹ ਤੁਸੀਂ ਸੁਣਿਓ। ਬਈ ਜਿਹੋ ਜਿਹੇ ਮਤਲਬ ਕਿਸੇ ਦਾ ਕਾਰੋਬਾਰ ਹੁੰਦਾ ਅਤੇ ਉਸ ਦਾ ਸਿਆਣੇ ਬੰਦੇ ਕੀ ਗੱਲ ਕਰਦੇ ਨੇ, ਗੀਤਕਾਰ ਕੀ ਗੱਲ ਕਰਦੇ ਨੇ ਅਤੇ ਫੌਜੀ ਕੀ ਗੱਲ ਕਰਦੇ ਨੇ, ਹੈ ਨਾ, ਲੀਡਰਾਂ ਦੀਆਂ ਕੀ ਗੱਲਾਂ ਨੇ, ਆਸ਼ਕ ਮਸ਼ੂਕਾਂ ਦੀਆਂ ਕੀ ਗੱਲਾਂ ਨੇ, ਇਹ ਗੀਤ ਤੁਹਾਨੂੰ ਦੱਸੂਗਾ। ਸਾਰੇ ਗੀਤ ਨੂੰ ਚੰਗੀ ਤਰ੍ਹਾਂ ਸੁਣਿਓ, ਬਿਲਕੁਲ ਸੱਚਾਈ ਪੇਸ਼ ਕੀਤੀ ਹੋਈ ਹੈ। ਬਾਕੀ ਤਾਂ ਤੁਸੀਂ ਦੱਸਣਾ ਹੈ ਨਾ ਵੀ ਇੱਥੇ ਜੇ ਕਿ ਜਿਹੋ ਜਿਹੀਆਂ ਗੱਲਾਂ ਹੁੰਦੀਆਂ ਨੇ, ਕੌਣ ਬੈਠ ਕੇ ਕਿਵੇਂ ਗੱਲਾਂ ਕਰਦਾ, ਅਤੇ ਉਹ ਤੁਸੀਂ ਇਸ ਗੀਤ ਰਾਹੀਂ ਸੁਣੋਗੇ। ਅਤੇ ਜਿਹੜਾ ਮੈਂ ਨੁਕਤਾ ਪਾਊਂ, ਕੱਲ੍ਹ ਪਰਸੋਂ ਹੀ ਮੇਰੇ ਕੋਲ ਇੱਕ ਭੈਣ ਆਈ ਸੀਗੀ, ਉਹ ਸਾਡਾ ਆਪਣਾ ਪਰਤਾਇਆ ਹੋਇਆ 100% ਸਹੀ ਹੈ। ਇੱਕ ਇੱਧਰ ਮੇਮ ਆਈ ਸੀ, ਇੱਥੇ ਵਿਆਹ ਹੋਇਆ ਸਾਡੇ ਗੁਆਂਢ 'ਚ ਹੀ, ਉਹਨੂੰ ਵੀ ਇਹ ਪ੍ਰੋਬਲਮ ਹੋਈ ਸੀਗੀ ਅਤੇ ਸਵੇਰ ਨੂੰ ਤਾਂ ਆਨੰਦ ਕਾਰਜ ਹੋਣੇ ਸੀ, ਡਾਕਟਰ ਨੇ ਉਹਨੂੰ ਦਵਾਈ ਨਾ ਦਿੱਤੀ ਅਤੇ ਮੁੰਡਾ ਉੱਧਰੋਂ ਹੀ ਉਹ ਆਏ ਸੀ ਵਿਆਹ, ਇੱਥੇ ਆ ਕੇ ਰਸਮਾਂ ਕਰੀਆਂ ਸੀ ਉਹਨਾਂ ਨੇ। ਅਤੇ ਫਿਰ ਮੈਂ ਇਹੀ ਕਿਹਾ, ਲੈ ਬੇਟਾ ਆਹ ਲੈ, ਹੈ ਨਾ। ਅਤੇ ਉਹ ਪਹਿਲਾਂ ਤਾਂ ਲੈਣ ਨੂੰ ਤਿਆਰ ਨਾ ਹੋਈ। ਉਹ ਫਿਰ ਮੇਰੇ ਸਤਿਗੁਰਾਂ ਨੇ ਦੱਸਿਆ, ਮੈਂ ਬਾਪੂ ਆਸਾ ਰਾਮ ਦੀ ਸਾਧਕ ਹਾਂ। ਉਹ ਸੀ ਤਾਂ ਕ੍ਰਿਸਚਨ ਕੁੜੀ ਅਤੇ ਉਹਨਾਂ ਨੂੰ ਮੰਨਦੀ ਸੀ, ਪਰ ਉਹ ਮੇਰੇ ਸਤਿਗੁਰਾਂ ਨੂੰ ਬਹੁਤ ਮੰਨਦੀ ਸੀ। ਫਿਰ ਉਹਨੇ ਝੱਟ ਉਹ ਨੁਕਤਾ ਅਪਣਾਇਆ ਅਤੇ ਸਵੇਰ ਨੂੰ ਠੀਕ ਹੋਈ ਅਤੇ ਹੁਣ ਵੀ ਉਹ ਨਾਲ ਲੈ ਕੇ ਗਈ ਉਹ, ਅਤੇ ਤਿੰਨ ਬੱਚੇ ਹੋ ਗਏ। ਉਹ ਕਹਿੰਦੀ ਮੁੜ ਕੇ ਮੈਂ ਬਿਮਾਰ ਹੀ ਨਹੀਂ ਹੋਈ, ਮੈਨੂੰ ਕੋਈ ਦਵਾਈ ਲੈਣ ਦੀ ਲੋੜ ਨਹੀਂ ਪਈ। ਮੈਂ ਉਹਨੂੰ ਉੱਥੇ ਰੱਖਿਆ, ਜੇ ਲੋੜ ਪਈ ਤਾਂ ਮੈਂ ਇਹ ਵਰਤੂੰਗੀ। ਵੀ ਇੰਨਾ ਸਾਡਾ ਪਰਤਿਆਇਆ ਹੋਇਆ। ਅਤੇ ਤੁਸੀਂ ਜਿਸ ਨੂੰ ਕਿਸੇ ਨੂੰ ਵੀ ਪ੍ਰੋਬਲਮ ਵੀ 3-4 ਮਹੀਨਿਆਂ ਦਾ ਗਰਭ ਗਿਰ ਜਾਂਦਾ, ਕੋਈ ਚੀਜ਼ ਲੈਣ ਦੀ ਲੋੜ ਨਹੀਂ। ਅਤੇ ਇਹ ਮੈਂ ਮਾਮੂਲੀ ਚੀਜ਼ ਹੈ, ਇਸ ਤੋਂ ਨੁਕਤੇ ਤੋਂ, ਗੀਤ ਤੋਂ ਬਾਅਦ ਦੱਸੂੰ। ਅਤੇ ਤੁਸੀਂ ਪੂਰਾ ਗੀਤ ਸੁਣਿਓ, ਫਿਰ ਤੁਸੀਂ ਨੁਕਤਾ ਸੁਣਿਓ। ਹੈਂ, ਕਾਪੀ ਪੈਨਸਲ ਲੈ ਕੇ ਬਹਿ ਜਾਓ ਅਤੇ ਆ ਜਾਓ ਫਿਰ ਆਪਣੇ ਰੰਗਾ ਰੰਗ ਪ੍ਰੋਗਰਾਮ ਵੱਲ। ਅਤੇ ਇਹ ਮੈਂ ਸੁਣਿਓ ਤੁਸੀਂ ਗੀਤ ਕੀ ਕਹਿੰਦਾ।
ਆਪਣੇ ਕਮੈਂਟਾਂ ਵਿੱਚ ਵੀ ਜ਼ਰੂਰ ਦੱਸਿਓ ਫਿਰ ਇਹ ਸਹੀ ਹੋਈ ਗੱਲ। ਮੈਂ ਗੀਤ ਤੁਹਾਨੂੰ ਸੁਣਾਇਆ, ਤੁਸੀਂ ਪਹਿਲਾਂ ਨਹੀਂ ਸੁਣਿਆ ਹੋਣਾ ਤੇ ਅੱਜ ਫਿਰ ਮੇਰੇ ਕੋਲੋਂ ਸੁਣੋ ਲੰਬੀ ਹੇਕ 'ਤੇ ਇਸ ਗੀਤ ਨੂੰ। ਮੈਂ ਲੰਬੀ ਹੇਕ 'ਤੇ ਹਰੇਕ ਗੀਤ ਤੁਹਾਨੂੰ ਐਂ ਸੁਣਾਉਣ ਦੀ ਕੋਸ਼ਿਸ਼ ਕਰਦੀ ਹਾਂ, ਕਿਉਂਕਿ ਮੇਰੇ ਸਰੋਤੇ ਕਹਿੰਦੇ ਸਾਨੂੰ ਲੰਬੀ ਹੇਕਾਂ ਵਾਲੇ ਗੀਤ ਚਾਹੀਦੇ ਨੇ, ਹੈ ਨਾ? ਤੇ ਫਿਰ ਮੈਂ ਉਹੋ ਜਿਹੇ ਗੀਤ ਸੁਣਾਉਂਦੀ ਰਹਿੰਦੀ ਹਾਂ। ਤੇ ਆ ਜਾਓ ਫਿਰ ਆਪਾਂ ਇਹ ਪਿਆਰਾ ਜਿਹਾ ਲੋਕ ਗੀਤ ਗਾਈਏ। ਸਿਆਣੇ ਬੰਦਿਆਂ 'ਚ ਗੱਲ ਚਲੇ ਗੱਲ ਕੰਮ ਦੀ। ਸਿਆਣੇ ਬੰਦਿਆਂ 'ਚ ਗੱਲ ਚਲੇ ਗੱਲ ਕੰਮ ਦੀ। ਫੌਜੀਆਂ 'ਚ ਗੱਲ ਚਲੇ, ਚਲੇ ਗੱਲ ਰੰਮ ਦੀ। ਲੀਡਰਾਂ 'ਚ ਗੱਲ ਚਲੇ ਸਰਕਾਰ ਦੀ ਸਈਓ। ਮੁੰਡਿਆਂ 'ਚ ਗੱਲ ਚਲੇ ਸੋਹਣੀ ਨਾਰ ਦੀ। ਅਮਲੀ ਅਮਲੀ ਨੇ ਗੱਲ ਕਰਦੇ ਅਫੀਮ ਦੀ। ਚੋਰਾਂ ਵਿੱਚ ਗੱਲ ਲੋਕੋ ਚੱਲਦੀ ਸਕੀਮ ਦੀ। ਥਾਣੇ ਵਿੱਚ ਚੱਲਦੀ ਏ ਥਾਣੇਦਾਰ ਦੀ ਸਈਓ। ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ। ਗੀਤਕਾਰਾਂ ਵਿੱਚ ਗੱਲ ਚਲੇ ਗੱਲ ਗੀਤ ਦੀ। ਸਾਧਾਂ ਵਿੱਚ ਗੱਲ ਚੱਲਦੀ ਤਵੀਤ ਦੀ। ਚੱਲਦੀ ਕਚਹਿਰੀਆਂ 'ਚ ਗੱਲ ਜਿੱਤ ਹਾਰ ਦੀ ਸਈਓ। ਮੁੰਡਿਆਂ 'ਚ ਗੱਲ ਚਲੇ ਸੋਹਣੀ ਨਾਰ ਦੀ। ਆਸ਼ਿਕਾਂ 'ਚ, ਆਸ਼ਿਕਾਂ 'ਚ ਗੱਲ ਚੱਲਦੀ ਮਸ਼ੂਕ ਦੀ।
ਬੈਲੀਆਂ 'ਚ ਗੱਲ ਚੱਲਦੀ ਬੰਦੂਖ ਦੀ। ਬਾਣੀਆਂ 'ਚ ਗੱਲ ਚੱਲਦੀ, ਬਾਣੀਆਂ 'ਚ ਗੱਲ ਚੱਲਦੀ ਵਪਾਰ ਦੀ। ਸਈਓ ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ। ਮੁਟਿਆਰਾਂ ਵਿੱਚ ਗੱਲ ਚੱਲੇ ਰੂਪ ਤੇ ਸ਼ਿੰਗਾਰ ਦੀ, ਰੂਪ ਤੇ ਸ਼ਿੰਗਾਰ ਦੀ। ਮਾਵਾਂ ਵਿੱਚ ਗੱਲ ਚੱਲੇ ਧੀ ਦੇ ਪਿਆਰ ਦੀ। ਨੂੰਹਾਂ ਵਿੱਚ ਗੱਲ ਚੱਲੇ ਸੱਸਾਂ ਕੋਲੋਂ ਸਾਰਾ ਘਰ ਬਾਰ ਲੈਣ ਦੀ। ਮੁੰਡਿਆਂ 'ਚ ਗੱਲ ਚੱਲੇ, ਗੱਲ ਚੱਲੇ ਸੋਹਣੀ ਨਾਰ ਦੀ। ਸਿਆਣੇ ਬੰਦਿਆਂ 'ਚ ਗੱਲ ਚੱਲੇ ਕੰਮ ਕਾਰ ਦੀ। ਫੌਜੀਆਂ 'ਚ ਗੱਲ ਚੱਲੇ, ਚੱਲੇ ਰੰਮ ਦੀ। ਲੀਡਰਾਂ 'ਚ ਗੱਲ ਚੱਲੇ ਸਰਕਾਰ ਦੀ। ਸਈਓ ਮੁੰਡਿਆਂ 'ਚ ਗੱਲ ਚੱਲੇ ਸੋਹਣੀ ਨਾਰ ਦੀ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ। ਮੈਨੂੰ ਪਤਾ ਵੀ ਤੁਸੀਂ ਇਹ ਗੀਤ ਪਹਿਲਾਂ ਨਹੀਂ ਸੁਣਿਆ ਹੋਣਾ, ਤੇ ਹੁਣ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਇਹ ਮੈਂ ਸਹੀ ਉਹ ਗੀਤ ਤਿਆਰ ਕੀਤਾ ਹੈ ਨਾ, ਸਹੀ ਸੁਣਾਇਆ ਤੁਹਾਨੂੰ, ਤੇ ਤੁਹਾਨੂੰ ਕਿਹੋ ਜਿਹਾ ਲੱਗਿਆ ਇਹ ਗੀਤ, ਹੈਂ। ਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਉਹ ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਵੀ ਬੱਚਾ, ਉਹਨੂੰ ਗਰਭ ਸਰਾਵ ਕਹਿ ਦਿੰਦੇ ਨੇ, 3-4 ਮਹੀਨੇ ਤੋਂ ਪਹਿਲਾਂ ਪਹਿਲਾਂ ਬੱਚਾ ਉਹ ਗਿਰ ਜਾਂਦਾ, ਬਲੀਡਿੰਗ ਸ਼ੁਰੂ ਹੋ ਜਾਂਦੀ ਹੈ ਅਤੇ ਬੱਚਾ ਪੂਰ ਨਹੀਂ ਚੜ੍ਹਦਾ। ਉਹਦੇ ਵਾਸਤੇ ਮਾਮੂਲੀ ਚੀਜ਼ ਹੈ, ਜਾਂ ਤਾਂ ਤੁਸੀਂ ਪਟਗੇਰੂ ਕਹਿ ਲਓ ਜਾਂ ਹਿਰਮਚੀ ਨਹੀਂ ਆਪਾਂ ਲਿਆਉਂਦੇ, ਹੈ ਨਾ, ਪੰਸਾਰੀ ਦੇ ਦਿਓ, ਸਾਨੂੰ ਹਿਰਮਚੀ ਦੇ ਦਿਓ 2 ਤੋਲੇ, 24 ਗ੍ਰਾਮ ਕਹਿ ਲਓ, ਹੈ ਨਾ। ਅਤੇ ਇੱਕ ਤੁਸੀਂ ਲਿਆਓ ਕੂਜਾ ਮਿਸਰੀ, ਕੂਜੇ ਖੰਡ ਦੇ ਬਣੇ ਹੁੰਦੇ ਨੇ, ਉਹਦੇ ਆਪਦੇ ਹੀ ਗੁਣ ਨੇ, ਐ ਨਹੀਂ ਵੀ ਅਸੀਂ ਦੇਸੀ ਖੰਡ ਪਾ ਲਈਏ ਕਿ ਦੂਜੀ ਖੰਡ ਪਾ ਲਈਏ, ਇਹ ਨਹੀਂ, ਫਿਰ ਨਹੀਂ ਠੀਕ ਆਉਣਾ, ਹੈ ਨਾ। ਅਤੇ ਉਹ ਕੂਜਾ ਲੈ ਕੇ ਆਓ ਤੁਸੀਂ, ਐਂ ਬਣੇ ਹੁੰਦੇ ਨੇ ਕੂਜੇ ਠੂਠਿਆਂ ਵਾਂਗੂ, ਅਤੇ ਪੰਸਾਰੀ ਦੇ ਦੇਣਗੇ ਸਾਨੂੰ। ਉਹ ਤੁਸੀਂ ਜੇ ਹੁਣ ਕੋਈ ਔਰਤ ਢਿੱਲੀ ਹੋ ਗਈ, ਬਲੀਡਿੰਗ ਸ਼ੁਰੂ ਹੋ ਗਈ, ਹੈ ਨਾ, ਤਾਂ ਤੁਸੀਂ ਅੱਧਾ ਤੋਲਾ ਤਾਂ ਕੂਜਾ ਮਿਸਰੀ ਅਤੇ ਅੱਧਾ ਪੌਣਾ ਕੁ ਤੋਲਾ ਉਹ ਨਹੀਂ, ਹਿਰਮਚੀ, ਅੱਧਾ ਤੋਲਾ ਹਿਰਮਚੀ, ਪੌਣਾ ਤੋਲਾ ਉਹ, ਮਤਲਬ ਥੋੜ੍ਹਾ ਮੋਟਾ ਘੱਟ ਵੱਧ, ਉਹ ਵੱਧ ਹੋਊਗਾ ਕੂਜਾ ਮਿਸਰੀ। ਉਹ ਬਾਸੀ ਪਾਣੀ ਨਾਲ, ਬਾਸੀ ਪਾਣੀ ਤਾਂ ਹੁਣ ਆਪਣੇ ਟੈਂਕੀਆਂ 'ਚ ਉਹੀ ਰਹਿੰਦਾ, ਉਹ ਪਾਣੀ ਨਾਲ ਦੇ ਦਿਓ। ਹੁਣ ਦੇ ਤਾ, ਸ਼ਾਮ ਨੂੰ ਦੇ ਤਾ, ਕੱਲ੍ਹ ਨੂੰ ਫੇਰ ਦੇ ਤਾ, ਉਹਦੀਆਂ ਤਿੰਨ ਪੂੜੀਆਂ ਬਣਾ ਲਓ 24 ਤੋਲੇ, 24 ਗ੍ਰਾਮ ਦੀਆਂ, ਉਹਦੀਆਂ ਆਪਣੇ ਕੂਜਾ ਮਿਸਰੀ ਦੀਆਂ, ਅਤੇ ਅੱਧੇ ਅੱਧੇ ਤੋਲੇ ਦੀਆਂ ਤਿੰਨ ਹੀ ਬਣਾ ਲਓ ਇਹਦੀਆਂ ਪਟਗੇਰੂ ਜਾਂ ਹਿਰਮਚੀ ਦੀਆਂ ਪੁੜੀਆਂ, ਉਹਦੇ ਵਿੱਚ ਰਲਾ ਦਿਓ ਇੱਕ ਪੁੜੀ ਅਤੇ ਦਿਓ, ਅਤੇ ਉੱਥੇ ਹੀ ਥੰਮ ਜੂਗਾ। ਗਰਭ ਸਰਾਵ ਜਿਹੜਾ ਉਹ ਨਹੀਂ ਹੋਊ, ਬੱਚਾ ਪੂਰ ਚੜੂਗਾ। ਫੇਰ ਦੁਬਾਰਾ ਸੁਣ ਲਓ, ਕੂਜਾ ਮਿਸਰੀ, ਹਿਰਮਚੀ, ਹਿਰਮਚੀ ਜਾਂ ਪਟਗੇਰੂ ਕਹਿ ਦਿੰਦੇ ਆਪਾਂ, ਅਤੇ ਉਹ ਤਾਂ ਅੱਧਾ ਤੋਲਾ ਹਿਰਮਚੀ ਤਾਂ, ਹੈ ਨਾ, ਅਤੇ ਉਹ 2 ਤੋਲੇ ਲਿਆਓ, ਬਣਾ ਲਓ, ਖੰਡ ਬਣਾ ਲਓ ਉਹਦੀ ਕੁੱਟ ਕੇ, ਹੈ ਨਾ। ਉਹ ਅੱਧਾ ਤੋਲਾ ਤੋਂ ਵੱਧ ਪਾ ਲਓ ਖੰਡ ਉਹਦੇ ਵਿੱਚ, ਉਹ ਕੂਜਾ ਮਿਸਰੀ, ਅਤੇ ਉਹ ਬਾਸੀ ਪਾਣੀ ਨਾਲ ਜਿਹਨੂੰ ਪ੍ਰੋਬਲਮ ਹੈ ਉਹਨੂੰ ਦੇ ਦਿਓ। ਅੱਜ ਇੱਕ ਪੁੜੀ ਦੇ ਤੀ, ਕੱਲ੍ਹ ਨੂੰ ਦੇ ਦਿਓ, ਇੱਕ ਪਰਸੋਂ ਦੇ ਦਿਓ, ਰੋਕ ਅੱਜੇ ਜਾਊਗਾ, ਉਹਦੀ ਥੰਮ ਜੂ। ਵੱਧ ਹੈ ਤਾਂ ਸੁਬਾਹ ਸ਼ਾਮ ਦੇ ਦਿਓ, ਤਾਂ ਵੀ ਕੋਈ ਗੱਲ ਨਹੀਂ, ਹੈ ਨਾ। ਇਹ ਕੋਈ ਮਾਮੂਲੀ ਚੀਜ਼ ਹੈ ਅਤੇ ਇਹਦੇ ਨਾਲ ਉਹਦਾ ਖੂਨ ਉਹਦੀ ਵਹਿਣਾ ਬੰਦ ਹੋ ਜੂ। ਕੋਈ ਦਵਾਈ ਹੋਰ ਨਹੀਂ, ਕੋਈ ਟੀਕਾ ਨਹੀਂ, ਕੋਈ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਅਸੀਂ ਆਪ ਘਰੇ ਪਰਤਿਆ ਲਿਆ, ਹੋਰ ਉਹ ਮੇਮ ਨੂੰ ਦੇ ਦਿੱਤਾ ਜਿਹੜੀ ਸਾਡੇ ਇੱਥੇ ਆਈ ਸੀਗੀ, ਅਤੇ ਉਹ ਬਿਲਕੁਲ ਠੀਕ, ਉਹ ਨਾਲ ਲੈ ਕੇ ਗਈ ਆ, ਕਹਿੰਦੀ ਜੇ ਮੈਨੂੰ, ਪਰ ਉਹਦੇ ਦੋ ਬੱਚੇ ਫੇਰ ਹੋ ਗਏ, ਕਹਿੰਦੀ ਮੈਨੂੰ ਇਹ ਪ੍ਰੋਬਲਮ ਆਈ ਹੋਈ ਨਹੀਂ ਮੁੜ ਕੇ, ਹੈ ਨਾ। ਅਤੇ ਲਓ, ਅਤੇ ਹੁਣ ਮੈਨੂੰ ਦਿਓ ਛੁੱਟੀਆਂ, ਅਤੇ ਕੱਲ੍ਹ ਨੂੰ ਫਿਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਅਤੇ ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ, ਜ਼ਰੂਰ ਕਮੈਂਟ ਕਰਿਓ। ਅਤੇ ਲਓ, ਮਾਣੋ ਇਸ ਗੀਤ ਦਾ ਆਨੰਦ ਤੇ ਨੁਕਤੇ ਆਨੰਦ। ਕੱਲ੍ਹ ਨੂੰ ਫਿਰ ਮਿਲਦੇ ਹਾਂ।